ਕਈ ਵਾਰੀ ਕੁਝ ਲੋਕ ਇਹ ਵੀ ਕਹਿੰਦੇ ਆ ਤੁਹਾਨੂੰ ਜੇ ਅਸੀਂ ਨਾ ਸਿਖਾਉਂਦੇ ਤਾਂ ਸ਼ਾਇਦ ਤੁਸੀਂ ਇੱਥੇ ਨਹੀਂ ਹੋਣਾ ਸੀ। ਉਹਦੇ ਵਾਸਤੇ ਇੱਕ ਛੋਟੀ ਜਿਹੀ ਗੱਲ ਸੁਣ ਲਓ। ਇੱਕ ਵਾਰ ਇੱਕ ਟੀਚਰ ਸੀ, ਜਿਹੜੇ ਲੋਕ ਕਈ ਵਾਰੀ ਕਹਿ ਦਿੰਦੇ ਨੇ ਜੇ ਅਸੀਂ ਅਸੀਂ ਨਾ ਇਸ ਬੰਦੇ ਨੂੰ ਨਾ ਉਸ ਵੇਲੇ ਲਿਆਂਦੇ ਇਸ ਲਾਈਨ 'ਚ ਤਾਂ ਇਹਨੇ ਤਾਂ ਰੁਲਦਾ ਹੋਣਾ ਸੀ। ਕਹਿੰਦੇ ਨਾ ਕਈ ਸਾਡੇ ਲਾਏ ਹੋਏ ਬੂਟੇ ਆ, ਬੜੇ ਲੋਕ ਕਹਿੰਦੇ। ਇੱਕ ਵਾਰ ਇੱਕ ਟੀਚਰ ਸੀ ਜੀ, ਉਹ ਦਸਵੀਂ ਕਲਾਸ ਦੇ ਬੱਚਿਆਂ ਨੂੰ ਪੜ੍ਹਾਉਂਦੇ ਸੀ, ਦਸਵੀਂ ਕਲਾਸ ਦੇ ਟੀਚਰ ਸੀ ਤੇ ਉਹ ਸਾਈਕਲ ਤੇ ਆਪਣੇ ਸਕੂਲ ਵਿੱਚ ਜਾਂਦੇ ਹੁੰਦੇ ਸੀ। ਰੋਜ਼ ਉਹਨਾਂ ਨੇ ਸਾਈਕਲ ਤੇ ਜਾਣਾ। ਇੱਕ ਮੇਨ ਰਸਤਾ ਸੀ, ਇੱਕ ਸ਼ਾਰਟਕਟ ਪਗਡੰਡੀ ਸੀ ਜਿੱਥੋਂ ਦੀ ਉਹਨਾਂ ਨੇ ਰੋਜ਼ ਜਾਣਾ। ਹੁਣ ਆਪਾਂ ਨਾਰਮਲੀ ਸ਼ਾਰਟਕਟ ਤੱਕ ਹੀ ਉਹਨਾਂ ਨੇ ਉੱਥੋਂ ਦੀ ਸਾਈਕਲ ਲੈ ਕੇ ਰੋਜ਼ ਲੰਘ ਜਾਣਾ। ਉਹ ਟੀਚਰ ਨੇ, ਉਹਨਾਂ ਕੋਲ ਕਈ ਸਟੂਡੈਂਟ ਆਏ, ਕਈ ਆਏ, ਕਈ ਚਲੇ ਗਏ, ਉਹ ਦਸਵੀਂ ਕਲਾਸ ਦੇ ਬੱਚਿਆਂ ਨੂੰ ਪੜ੍ਹਾਉਂਦੇ ਰਹੇ। ਇੱਕ ਦਿਨ ਉਹ ਟੀਚਰ ਜਦੋਂ ਸਕੂਲ ਤੋਂ ਵਾਪਸ ਆ ਰਹੇ ਸੀ ਤਾਂ ਜਿਹੜੀ ਉਹ ਕੱਚੇ ਰਸਤੇ ਵਾਲਾ ਰਸਤਾ ਸੀ ਉਹ ਸਾਰਾ ਰਸਤਾ ਬਲੌਕ ਕਰ ਦਿੱਤਾ ਗਿਆ, ਸੀਲ ਕਰ ਦਿੱਤਾ ਗਿਆ। ਉੱਥੇ ਕੰਸਟਰਕਸ਼ਨ ਕੰਪਨੀ ਵਾਸਤੇ ਮਸ਼ੀਨਾਂ ਆ ਗਈਆਂ, ਰੈਡੀਮੇਡ ਆਫਿਸ ਆ ਗਿਆ। ਉਹ ਸਾਰਾ ਰਸਤਾ ਜਿਹੜਾ ਬਲੌਕ ਕਰ ਦਿੱਤਾ ਹੋਇਆ, ਉੱਥੇ ਕੁਐਸਚਨ ਮਾਰਕ ਦੇ ਰੀਬਨ ਲਗਾ ਦਿੱਤੇ। ਉਹ ਟੀਚਰ ਸਾਈਕਲ ਤੇ ਪੈਦਲ ਤੁਰਿਆ ਆ ਰਿਹਾ, ਨਾਲੇ ਦੇਖੀ ਜਾਵੇ, ਫਿਕਰ ਕਰੇ ਵੀ ਮੈਂ ਰੋਜ਼ ਦੀ ਇੱਥੋਂ ਦੀ ਆਨਾ ਹੁੰਨਾ ਸੀ, ਮੇਰਾ ਕਿੰਨਾ ਸਮਾਂ ਬਚਦਾ ਸੀ, ਹੁਣ ਮੈਨੂੰ ਕਿੰਨਾ ਲੰਬਾ ਰਸਤਾ ਤੈਅ ਕਰਕੇ ਆਉਣਾ ਪੈਣਾ ਹੈ। ਆਪਣੀਆਂ ਮੁਸ਼ਕਲਾਂ ਨੂੰ ਯਾਦ ਕਰ ਰਿਹਾ। ਤੇ ਸਾਹਮਣੇ ਇੱਕ ਲੜਕਾ ਆਇਆ, ਬੜਾ ਹੈਂਡਸਮ, ਉਹਦੇ ਕੋਟ ਪੈਂਟ ਪਾਇਆ, ਟਾਈ ਲਾਈ ਹੋਈ, ਬਾਊ ਰੂਪ ਦੇ ਵਿੱਚ ਉਹ ਲੱਗਾ ਸੀ। ਉਹਨੇ ਆ ਕੇ ਉਹ ਮਾਸਟਰ ਜੀ ਜਿਹੜੇ ਸਾਈਕਲ ਤੇ ਦਸਵੀਂ ਦੇ ਬੱਚਿਆਂ ਨੂੰ ਪੜ੍ਹਾਉਂਦੇ ਸੀ, ਉਹਨਾਂ ਨੇ ਆ ਕੇ ਉਹਨਾਂ ਦਾ ਸਾਈਕਲ ਰੋਕਿਆ। ਉਸ ਬੱਚੇ ਦਾ ਪ੍ਰਭਾਵ ਇੰਨਾ ਸੀ, ਉਹ ਆਪਣੇ ਮੁਖ ਤੋਂ ਕੁਝ ਬੋਲ ਹੀ ਨਹੀਂ ਸਕੇ ਟੀਚਰ। ਉਸ ਬੱਚੇ ਨੇ ਉਹਨਾਂ ਦਾ ਸਾਈਕਲ ਫੜਿਆ, ਉਸ ਲੜਕੇ ਨੇ ਸਾਈਕਲ ਫੜ ਕੇ ਤੁਰਨਾ ਸ਼ੁਰੂ ਕਰ ਦਿੱਤਾ। ਉਹ ਪ੍ਰਭਾਵ ਹੀ ਇੰਨਾ ਪੈ ਗਿਆ ਕਿ ਉਹ ਟੀਚਰ ਉਹਨੂੰ ਪੁੱਛ ਵੀ ਨਹੀਂ ਸਕੇ ਕੁਝ। ਉਹ ਉਹਦੇ ਪਿੱਛੇ ਪਿੱਛੇ ਤੁਰੇ ਜਾ ਰਹੇ, ਉਹ ਸਾਈਕਲ ਲੈ ਕੇ ਤੁਰਿਆ ਜਾ ਰਿਹਾ। ਫਿਰ ਇੱਕ ਸ਼ੀਸ਼ ਮਹਿਲ ਵਰਗਾ ਆਫਿਸ ਸੀ, ਉਹਨੇ ਬਾਹਰ ਜਾ ਕੇ ਉਹਨਾਂ ਦਾ ਸਾਈਕਲ ਖੜਾ ਕੀਤਾ, ਉਹਨਾਂ ਮਾਸਟਰ ਜੀ ਦਾ ਹੱਥ ਫੜਿਆ ਤੇ ਅੰਦਰ ਉਸ ਆਫਿਸ ਦੇ ਵਿੱਚ ਲੈ ਗਿਆ। ਪ੍ਰਭਾਵ ਇੰਨਾ ਸੀ, ਉਹ ਮਾਸਟਰ ਜੀ ਕੁਝ ਬੋਲ ਹੀ ਨਹੀਂ ਪਾ ਰਹੇ ਸੀ। ਜਦੋਂ ਆਫਿਸ ਦੇ ਵਿੱਚ ਲੈ ਕੇ ਗਏ, ਅੰਦਰੋਂ ਐਦਾਂ ਦਾ ਆਫਿਸ ਸੀ ਕਿ ਜ਼ਿੰਦਗੀ ਵਿੱਚ ਕਦੇ ਉਹ ਮਾਸਟਰ ਜੀ ਨੇ ਉਦਾਂ ਦਾ ਆਫਿਸ ਦੇਖਿਆ ਨਹੀਂ ਸੀ। ਉੱਥੇ ਇੱਕ ਬੜੀ ਪਿਆਰੀ ਚੇਅਰ ਲੱਗੀ ਸੀ, ਉਸ ਲੜਕੇ ਨੇ ਜਾ ਕੇ ਉਹ ਮਾਸਟਰ ਜੀ ਨੂੰ ਉਸ ਚੇਅਰ ਤੇ ਬਿਠਾ ਦਿੱਤਾ, ਚੇਅਰ ਤੇ ਬਿਠਾ ਦਿੱਤਾ। ਜਦੋਂ ਉਸ ਚੇਅਰ ਤੇ ਬਿਠਾਇਆ ਤੇ ਇੱਕ ਜਲ ਦਾ ਗਲਾਸ ਚੱਕਿਆ ਤੇ ਮਾਸਟਰ ਜੀ ਨੂੰ ਦਿੱਤਾ। ਮਾਸਟਰ ਜੀ ਬਿਨਾਂ ਕੁਝ ਬੋਲੇ ਜਲ ਨੂੰ ਛਕਿਆ ਤੇ ਬਾਅਦ ਚ ਥੋੜੀ ਹਿੰਮਤ ਜਿਹੀ ਕੀਤੀ, ਕਹਿੰਦੇ ਪੁੱਤਰ ਕੌਣ ਹੈ? ਉਹ ਬੱਚਾ ਥੱਲੇ ਬੈਠਾ, ਘੁੱਟਨਿਆਂ ਦੇ ਭਾਰ ਹੋ ਕੇ ਉਹਨਾਂ ਨੇ ਹੱਥ ਚੁੰਮ ਕੇ ਮੱਥੇ ਲਾ ਕੇ ਅੱਖਾਂ ਨੂੰ ਸਪਰਸ਼ ਕੀਤਾ। ਉਹਨਾਂ ਨੇ ਹੱਥ ਫੜ ਕੇ ਪੁੱਛਿਆ, ਕਹਿੰਦੇ ਪੁੱਤ ਤੂੰ ਹੈ ਕੌਣ? ਤੂੰ ਮੇਰਾ ਸਾਈਕਲ ਕਿਉਂ ਫੜ ਕੇ ਲੈ ਕੇ ਆਇਆ ਤੇ ਇੱਥੇ ਤੂੰ ਮੈਨੂੰ ਕਿਉਂ ਬਿਠਾਇਆ ਇਸ ਕੁਰਸੀ ਤੇ? ਉਸ ਲੜਕੇ ਨੇ ਪਤਾ ਕੀ ਕਿਹਾ ਜੀ?
ਕਹਿੰਦਾ, ਮਾਸਟਰ ਜੀ, ਤੁਸੀਂ ਉਸ ਸਕੂਲ 'ਚ ਪੜ੍ਹਾਉਂਦੇ ਆ ਨਾ? ਕਹਿੰਦਾ, ਹਾਂਜੀ। ਕਹਿੰਦਾ, ਮੈਂ ਇਸੇ ਸਾਲ ਦੇ ਵਿੱਚ ਤੁਹਾਡੇ ਕੋਲ ਦਸਵੀਂ ਕਲਾਸ ਵਿੱਚ ਪੜ੍ਹਦਾ ਹੁੰਦਾ ਸੀ, ਪੜ੍ਹਦਾ ਹੁੰਦਾ ਸੀ ਮੈਂ ਤੁਹਾਡੇ ਕੋਲ। ਤਾਂ ਅੱਜ ਜਿਹੜਾ ਅੰਪਾਇਰ ਆ ਨਾ, ਇਹ ਮੇਰਾ ਹੈਗਾ, ਆ ਜਿਹੜਾ ਆਫਿਸ ਹੈ ਇਹ ਵੀ ਮੇਰਾ ਹੈ, ਇੱਥੇ ਦਾ ਮੈਂ ਮਾਲਕ ਹਾਂ, ਐਮ ਡੀ ਹਾਂ, ਤੇ ਮੈਂ ਤੁਹਾਡੇ ਕੋਲ ਉਸ ਟਾਈਮ ਪੜ੍ਹਦਾ ਹੁੰਦਾ ਸੀ ਦਸਵੀਂ ਕਲਾਸ 'ਚ, ਮੈਂ ਤੁਹਾਨੂੰ ਪਛਾਣ ਲਿਆ। ਤੇ ਉਹ ਟੀਚਰ ਨੇ ਪਤਾ ਕੀ ਕਿਹਾ ਜੀ? ਖੜੇ ਹੋ ਗਏ, ਉਸ ਬੱਚੇ ਦਾ ਹੱਥ ਚੁੰਮਿਆ, ਕਹਿੰਦੇ, ਪੁੱਤ ਕਿੱਥੇ ਪਹੁੰਚ ਗਿਆ, ਮੈਂ ਤਾਂ ਹੱਲੇ ਵੀ ਦਸਵੀਂ ਵਾਲਿਆਂ ਨੂੰ ਪੜ੍ਹਾਈ ਜਾਂਦਾ, ਮੈਂ ਤਾਂ ਅੱਜ ਵੀ ਦਸਵੀਂ ਵਾਲਿਆਂ ਨੂੰ ਪੜ੍ਹਾਈ ਜਾਂਦਾ, ਪੁੱਤਰ ਤੂੰ ਕਿੱਥੇ ਪਹੁੰਚ ਗਿਆ। ਹੁਣ ਇਹਦਾ ਮਤਲਬ ਕੀ ਸੀ? ਉਹ ਟੀਚਰ ਦੇ ਵਿੱਚ ਇੱਕ ਪੰਜੀ ਜਿੰਨਾ ਵੀ ਹੰਕਾਰ ਨਹੀਂ ਆਇਆ। ਉਹ ਟੀਚਰ ਨੇ ਉਹਨੂੰ ਇਹ ਨਹੀਂ ਕਿਹਾ ਕਿ ਜੇ ਮੈਂ ਤੈਨੂੰ ਦਸਵੀਂ ਚ ਉਦੋਂ ਨਾ ਪੜ੍ਹਾਉਂਦਾ, ਜੇ ਮੈਂ ਤੈਨੂੰ ਕਲਾਸ ਵਿੱਚ ਬੈਠਣ ਨਾ ਦਿੰਦਾ, ਤੂੰ ਇੱਥੇ ਪਹੁੰਚਣਾ ਸੀ। ਇੰਨਾ ਵੀ ਹੰਕਾਰ ਨਹੀਂ ਸੀ ਉਸ ਟੀਚਰ ਦੇ ਵਿੱਚ। ਉਹਨੂੰ ਇੰਨਾ ਮਾਣ ਹੋਇਆ ਵੀ ਮੈਂ ਅੱਜ ਵੀ ਦਸਵੀਂ ਵਾਲਿਆਂ ਨੂੰ ਪੜ੍ਹਾਈ ਜਾਂਦਾ, ਮੇਰੇ ਤੋਂ ਪੜ੍ਹਿਆ ਬੱਚਾ ਅੱਜ ਕਿੱਥੇ ਪਹੁੰਚ ਗਿਆ। ਉਹਨੂੰ ਉਸ ਚੀਜ਼ ਦੇ ਨਾਲ ਖੁਸ਼ੀ ਹੋਈ ਹੈ। ਤਾਂ ਜੇ ਤੁਹਾਨੂੰ ਕਿਸੇ ਨਾ ਕਿਸੇ ਨੇ ਇਸ ਰਸਤੇ ਤੇ ਲਾਇਆ ਹੈਗਾ, ਉਹਨੂੰ ਖੁਸ਼ੀ ਹੋਣੀ ਚਾਹੀਦੀ ਕਿ ਦੁੱਖ ਹੋਣਾ ਚਾਹੀਦਾ? ਜੇ ਕੱਲ ਨੂੰ ਜ਼ਰੀਏ ਸਾਡੇ ਵਾਲਮੀਕੀ ਮਹਾਰਾਜ ਦੇ ਨਾਲ ਕੋਈ ਜੁੜ ਗਿਆ, ਉਹ ਬੱਚਾ ਕਿਤੇ ਸਫਲ ਹੋ ਗਿਆ, ਆਪਣੀ ਜ਼ਿੰਦਗੀ 'ਚ ਅੱਗੇ ਨਿਕਲ ਗਿਆ, ਉਹ ਕੱਲ ਨੂੰ ਤੁਹਾਡੇ ਨਾਲ ਨਹੀਂ ਰਿਹਾ, ਤੁਹਾਨੂੰ ਫਿਰ ਵੀ ਮਾਣ ਹੋਣਾ ਚਾਹੀਦਾ। ਕਿਉਂਕਿ ਜਿਹੜਾ ਟੀਚਰ ਹੁੰਦਾ, ਜੇ ਉਹੀ ਈਰਸ਼ਾ ਰੱਖ ਲਵੇ, it means ਕਿ ਉਹ ਟੀਚਰ ਨਹੀਂ ਹੈ। ਟੀਚਰ ਦੀ ਪਰਿਭਾਸ਼ਾ ਤੁਹਾਨੂੰ ਦੱਸਦੇ ਹਾਂ ਜੀ, ਟੀਚਰ ਦਾ ਮਤਲਬ ਕੀ ਹੁੰਦਾ? ਟੀਚਰ ਉਹ ਗਿਣੇ ਚੁਣੇ ਹੋਏ ਲੋਕ ਹੁੰਦੇ ਆ ਜਿਹੜੇ ਕਈ ਤਰ੍ਹਾਂ ਦੇ ਕੋਰਸ ਪਾਸ ਕਰਦੇ ਆ, ਕਈ ਤਰ੍ਹਾਂ ਦੇ ਕੋਰਸ ਕਰਨੇ ਪੈਂਦੇ ਆ, ਉਹਨਾਂ ਨੂੰ ਮਾਈਂਡ ਰੀਡਿੰਗ ਸਿਖਾਈ ਜਾਂਦੀ ਹੈ, ਉਹਨਾਂ ਨੂੰ ਸਿਚੁਏਸ਼ਨ ਕੰਟਰੋਲ ਸਿਖਾਇਆ ਜਾਂਦਾ ਹੈ। ਟੀਚਰ ਦਾ ਮਤਲਬ ਹੈ ਬੱਚਾ ਕਿਸੇ ਵੀ ਸਿਚੁਏਸ਼ਨ 'ਚ ਹੈ, ਕਿੱਦਾਂ ਦਾ ਵੀ ਹੈ ਬੱਚਾ, ਉਹਨੂੰ ਕੰਟਰੋਲ ਕਰਨਾ, ਉਹਨੂੰ ਸੰਭਾਲਣਾ, ਉਹਨੂੰ ਸਮਝ, ਉਹਦੇ ਦਿਮਾਗ 'ਚ ਗੱਲਾਂ ਨੂੰ ਬਿਠਾਉਣਾ, ਟੈਕਨੀਕਸ ਹੁੰਦੀਆਂ। ਮਾਂ-ਬਾਪ ਬੱਚੇ ਤੇ ਮਾਰ ਰਿਹਾ, ਟੀਚਰ ਵੀ ਮਾਰ ਰਿਹਾ, ਫਿਰ ਟੀਚਰ ਖਾਸ ਕਿੱਦਾਂ ਹੋ ਗਿਆ? ਮਾਂ-ਬਾਪ ਬੱਚੇ ਤੋਂ ਖਿੱਝ ਰਿਹਾ, ਟੀਚਰ ਵੀ ਖਿੱਝ ਰਿਹਾ, ਫਿਰ ਟੀਚਰ ਸਪੈਸ਼ਲ ਕਿੱਦਾਂ ਹੋ ਗਿਆ? ਮਾਂ-ਬਾਪ ਬੱਚੇ ਤੋਂ ਇਰੀਟੇਟ ਹੋ ਰਿਹਾ ਹੈ, ਟੀਚਰ ਵੀ ਹੋ ਰਿਹਾ ਹੈ, ਫਿਰ ਟੀਚਰ ਸਪੈਸ਼ਲ ਕਿੱਦਾਂ ਹੋ ਗਿਆ? ਟੀਚਰ ਦਾ ਮਤਲਬ ਹੈ he is perfect, she is perfect. ਇਹ ਪਰਫੈਕਟ ਲੋਕ ਹੈ, ਇਹਨਾਂ ਨੇ ਐਦਾਂ ਦੀਆਂ ਪੜ੍ਹਾਈਆਂ ਕੀਤੀਆਂ ਕਿ ਬੱਚੇ ਨੂੰ ਸਿਚੁਏਸ਼ਨ ਨੂੰ ਹੈਂਡਲ ਕਰਨ ਦੀ ਸਮਝ ਰੱਖਦੇ ਆ, ਪਰ ਉਹ ਕਰ ਨਹੀਂ ਪਾਉਂਦੇ। ਇਹਦਾ ਮਤਲਬ ਉਹ ਪੈਸੇ ਦੇ ਕੇ ਲੱਗੇ ਆ।
ਸੋ ਟੀਚਰ, ਅਧਿਆਪਕ ਦੀ ਇਹ ਹੋਣੀ ਚਾਹੀਦੀ ਮਾਨਸਿਕਤਾ ਕਿ ਬੱਚਾ ਅੱਜ ਤੁਹਾਡੇ ਨਾਲ ਹੈ ਜਾਂ ਤੁਹਾਡੇ ਨਾਲ। ਵਚਨ ਦੀਕਸ਼ਾ ਤੋਂ ਪਹਿਲੇ ਮੈਂ ਸਾਗਰ ਜੀ ਨੂੰ ਕਹਿੰਦਾ, ਜੇ ਤੁਸੀਂ ਅੱਜ ਸਾਡੇ ਨਾਲ ਹੈਗੇ, ਸਾਡੇ ਨਾਲ ਨਹੀਂ ਵੀ ਹੋਵੋਗੇ, ਸਾਨੂੰ ਬੜਾ ਮਾਣ ਹੋਊਗਾ ਜਿੱਥੇ ਵੀ ਇਹ ਬੱਚਾ ਹੋਊਗਾ। ਉਦੋਂ ਈਰਸ਼ਾ ਨਹੀਂ ਆਣੀ ਚਾਹੀਦੀ। ਜਦੋਂ ਤੁਹਾਡੇ ਮਨ 'ਚ ਈਰਸ਼ਾ ਆ ਗਈ, ਸਮਝ ਲਓ ਤੁਸੀਂ ਆਪਣੇ ਟੀਚਰ ਪਦ ਦੀ ਜਿਹੜੀ ਪ੍ਰਤਿਭਾ ਉਹਨੂੰ ਖੋ ਦਿੱਤਾ, ਉਸ ਇੱਜ਼ਤ ਨੂੰ ਤੁਸੀਂ ਗਵਾ ਲਿਆ। ਕਿਉਂਕਿ ਜਦੋਂ ਅੱਛੇ ਮਾਲੀ ਦੀ ਪਹਿਚਾਣ ਨਾ ਉਹਦੀ ਬਗੀਚੀ ਤੋਂ ਹੋ ਜਾਂਦੀ ਹੈ। ਜੇ ਬਗੀਚੀ ਸਾਫ਼ ਸੁਥਰੀ ਹੋਵੇ, ਸੋਹਣੇ ਸੋਹਣੇ ਫੁੱਲ ਖਿੜੇ ਹੋਣ, ਪਤਾ ਲੱਗ ਜਾਂਦਾ ਜਿਹੜਾ ਇਹਦਾ ਮਾਲੀ ਹੈ ਨਾ, ਉਹਨੇ ਕਿੰਨੇ ਪਿਆਰ ਨਾਲ ਇਹਨੂੰ ਸੰਭਾਲਿਆ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ।